ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇਹ ਹੈ ਜੀ ਵਿਆਹ ਵਾਲਾ ਦਿਨ, ਮਾਸੀ ਦੀ ਕੁੜੀ ਦਾ ਸੀ ਵਿਆਹ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਗੰਦ ਪੈ ਰਿਹਾ ਹੈਗਾ ਤੇ ਪ੍ਰੀਤ ਆਪਣੇ ਹੇਅਰ ਨੇ ਜੋ ਉਹ ਸੈੱਟ ਕਰ ਰਹੇ ਨੇ। ਤੇ ਮਾਸੀ ਦੀ ਦੂਜੀ ਕੁੜੀ ਵੀ ਘਰ ਆਈ ਹੋਈ ਸੀ ਕਿਉਂਕਿ ਉਹਨੇ ਪਾਰਲਰ ਤੋਂ ਤਿਆਰ ਹੋਣਾ ਸੀ। ਤੇ ਏਕਨ ਵੀ ਐਨ ਚੰਗੀ ਤਰ੍ਹਾਂ ਤਿਆਰ ਹੋ ਕੇ ਬੈਠਾ, ਬਸ ਹੁਣ ਵੇਟ ਕਰ ਰਿਹਾ ਸਾਡੀ।
ਨਾਨਕ ਬੋਲੇ, ਕੀ ਕੀ ਲਾਵੈ ਹਰ, ਉਪਜੈ ਮਨ ਬੈਰਾਗਿਓ। ਹਰ ਬੀਜੜੀ ਲਾ ਆਪ ਹਰ ਚੌਥੜੀ ਲਾ ਮਨ ਸਹਿਜ ਭਇਆ, ਚੌਥੜੀ ਲਾ ਮਨ ਸਹਿਜ ਭਇਆ। ਹਰ ਲਾਇਆ ਬਲਰਾਮ ਜੀਓ, ਹਰ ਲਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਧਾਰਿਆ ਹਰ ਮਨ ਤਨ, ਮੀਠਾ ਲਾਇਆ ਬਲਰਾਮ ਜੀਓ। ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਹਰ ਹਰ ਲਿਵ ਲਾਈ, ਮਨ ਚਿੰਦਿਆ ਫਲ।
ਲਓ ਜੀ, ਫਿਰ ਇਸ ਤੋਂ ਬਾਅਦ ਪੈਣ ਲੱਗ ਗਿਆ ਜੀ ਸ਼ਗਨ। ਸਾਰਿਆਂ ਨੇ ਸ਼ਗਨ ਪਾਇਆ। ਵਿਆਹ ਦੇ ਵਿੱਚ ਅਸੀਂ ਜ਼ਿਆਦਾ ਸ਼ੂਟ ਨਹੀਂ ਕਰ ਸਕੇ ਕਿਉਂਕਿ ਅਸੀਂ ਵੀ ਜ਼ਿਆਦਾਤਰ ਬਿਜ਼ੀ ਵੀ ਸੀ। ਤੇ ਬਸ ਜਿੰਨਾ ਕੁ ਅਸੀਂ ਸ਼ੂਟ ਕੀਤਾ ਸੀ, ਓਨਾ ਕੁ ਤੁਹਾਨੂੰ ਦਿਖਾਇਆ। ਸ਼ਗਨ ਵਗੈਰਾ ਪਾ ਕੇ ਫਿਰ ਚਲੋ ਦੋਨਾਂ ਨੂੰ ਸਟੇਜ 'ਤੇ ਬੁਲਾਇਆ ਡਾਂਸ ਵਗੈਰਾ ਕਰਨ ਵਾਸਤੇ, ਤੇ ਉਹਨਾਂ ਨੇ ਡਾਂਸ ਵਗੈਰਾ ਕੀਤਾ ਤੇ ਆਪਣਾ ਫੁੱਲ ਇੰਜੋਏ ਕੀਤਾ।
ਪੁੱਤਾਂ ਨੂੰ ਦੇਵੇ ਬਾਬਲ ਮਹਿਲ ਚੁਬਾਰੇ, ਪੁੱਤਾਂ ਨੂੰ ਦੇਵੇ ਬਾਬਲ ਮਹਿਲ ਚੁਬਾਰੇ, ਧੀਆਂ ਨੂੰ ਤੋਰੇ ਪਰਦੇਸ ਵੇ, ਰੱਬਾ ਸਾਡਾ ਕੋਈ ਨਾ ਆਪਣਾ ਦੇਸ ਵੇ, ਰੱਬਾ ਸਾਡਾ ਕੋਈ।